ਬਈ ਲੱਖੇ ਬਾਈ ਨੂੰ ਬਈ ਕਿੱਥੋਂ ਲਗਨ ਲੱਗ ਗਈ ਵੀ ਹਨਾ, ਲੋਕ ਵੀ ਪ੍ਰੇਰਿਤ ਹੋ ਜਾਣ, ਕਿੱਥੋਂ ਮਨ ਚ ਆਈ?
ਇਹ ਨਾ ਦੇਖੋ, ਮੈਂ ਮੇਰੇ ਚਾਚੇ ਤੋਂ ਸਿੱਖਿਆ।
ਜੀ।
ਮੇਰਾ ਚਾਚਾ ਵਾਟਰ ਵਰਕਸ ਮਹਿਕਮੇ 'ਚ ਨੌਕਰੀ ਕਰਦਾ ਸੀਗਾ, ਉਹ ਉੱਥੋਂ ਦਰਖਤ ਲਿਆਉਂਦਾ, ਘਰੇ ਲਾਉਂਦਾ, ਖੇਤ ਲਾਉਂਦਾ, ਹਨਾ। ਮੇਰੇ ਦਾਦੇ ਨੂੰ ਵੀ ਸ਼ੌਂਕ ਸੀਗਾ। ਫਿਰ ਮੈਂ 2009 ਤੋਂ ਲੈ ਕੇ ਲਗਾਤਾਰ ਮੈਨੂੰ 16 ਸਾਲ ਹੋ ਗਏ ਆ। ਔਰ ਮੈਂ ਪਾਲਦਾ ਵੀ ਹਾਂ, ਮੈਂ ਲੜਦਾ ਵੀ ਹਾਂ। ਇਸੇ ਕਰਕੇ ਮੈਂ ਟਾਹਲੀਆਂ ਵਾਲਾ ਪਰਚਾ ਕਰਾਇਆ ਲੋਕਾਂ ਤੇ, ਇਸੇ ਕਰਕੇ ਮੈਂ ਫਫੜੇ ਵਾਲਾ ਜਿਹੜਾ ਬੋਹੜ ਵੱਢਿਆ ਫਫੜੇ ਭਾਈ ਕੇ, ਉਹਨਾਂ ਲੋਕਾਂ ਦੇ ਮਗਰ ਪਿਆ ਹੋਇਆ। ਇਸੇ ਕਰਕੇ ਮੈਂ ਭੰਮੇ ਵਾਲਾ ਜੰਗਲ ਜਿਹੜਾ ਵੱਟਿਆ ਬਾਹਾ ਲੋਕਾਂ ਨੇ ਦੁਬਾਰੇ ਲਵਾਇਆ ਉੱਥੇ ਲੜ ਕੇ ਮਿੰਟ। ਇਸੇ ਕਰਕੇ ਮੇਰੀ ਲੜਾਈ ਆ ਲੋਕਾਂ ਨਾਲ ਵੀ ਤੁਸੀਂ 40 ਸਾਲ ਦਾ ਹੋਇਆ ਰੁੱਖ ਮਿੰਟ ਲਾਉਂਦੇ ਆ ਵੱਢਣ ਲੱਗੇ ਯਾਰ। ਮੇਰਾ ਵੀ ਉਹ ਕਹਿੰਦਾ ਦਿਲ ਕਰਦਾ ਮੈਂ ਰੁੱਖਾਂ ਦੀ ਜੂਨੇ ਆਵਾਂ।
ਲੈ ਵੀ ਸੱਜਣੋ, ਵੀਡੀਓ ਆ ਕੁਦਰਤ ਨਾਲ ਸੰਬੰਧਿਤ ਤੇ ਪਹਿਲੀ ਗੱਲ ਕਰ ਦਿਓ ਸ਼ੇਅਰ। ਤੇ ਬਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਬਈ ਆਪਾਂ ਦੱਸ ਸਕੀਏ ਵੀ ਜਿਹੜਾ ਅੱਜ ਉਪਰਾਲਾ ਕਰ ਰਹੇ ਹਾਂ, ਇਹ ਕਿੱਥੇ ਕਰ ਰਹੇ ਹਾਂ, ਕਿਹੜੇ ਕਿਹੜੇ ਬੂਟਿਆਂ ਦਾ ਕਰ ਰਹੇ ਹਾਂ?
ਅੱਜ ਇੱਕ ਸਾਉਣ ਆ ਜੀ, ਸੰਗਰਾਂਦ ਦਾ ਦਿਹਾੜਾ।
ਜੀ।
ਤੇ ਸ਼ੁਰੂਆਤ ਜਿਹੜੀ ਆਪਾਂ ਸਾਉਣ ਤੇ ਭਾਦੋਂ 2 ਮਹੀਨੇ ਆਪਾਂ ਜਿਹੜੇ ਰੁੱਖ ਉਹ ਲਾ ਸਕਦੇ ਹਾਂ। ਇਹ 2 ਮਹੀਨੇ ਮੀਂਹ ਵੀ ਪੈਂਦੇ ਆ, ਮੌਸਮ ਬਦਲ ਜਾਂਦਾ, ਪਹਿਲਾਂ ਗਰਮੀ ਬਹੁਤ ਹੁੰਦੀ ਆ।
ਜੀ।
ਤੇ ਗਾਹਾਂ ਅੱਸੂ ਕੱਤੇ 'ਚ ਥੋੜ੍ਹੇ ਥੋੜ੍ਹੇ ਦਰਖਤ ਜਾ ਕੇ ਰੁਕ ਵੀ ਜਾਂਦੇ ਆ, ਠੰਡ ਉਤਰਨੀ ਸ਼ੁਰੂ ਹੋ ਜਾਂਦੀ। ਸੋ 2 ਮਹੀਨੇ ਸਭ ਤੋਂ ਜ਼ਿਆਦਾ ਜੇ ਦਰਖਤ ਲਾਉਣ ਦਾ ਸਮਾਂ ਤਾਂ ਸਾਉਣ ਤੇ ਭਾਦੋਂ ਆ।
ਜੀ।
ਸੋ ਇਹਨਾਂ ਦਰਖਤਾਂ ਦੀ ਸੇਵਾ ਬਾਈ 10,000 ਰੁੱਖ ਸਾਡੇ ਮਿੱਤਰ ਨੇ ਸ਼ਾਮਾ ਮਲੇਰਕੋਟਲੇ ਤੋਂ, ਨਿੰਮਾ ਧਨੌਲੇ ਤੋਂ, ਕੁਲਦੀਪ ਸਰਪੰਚ ਬੁੱਗਰਾਂ ਤੋਂ, 10,000 ਰੁੱਖ ਆ ਤੁਹਾਡੇ ਸਾਹਮਣੇ ਜਿਹੜਾ ਪਿੱਛੇ ਪਿਆ, ਇਹ ਇਹਨਾਂ ਭਰਾਵਾਂ ਨੇ ਸੇਵਾ ਕੀਤੀ ਆ। ਤੁਸੀਂ ਸਾਡੇ ਕੋਲੋਂ 10,000 ਰੁੱਖ ਜਿਹੜਾ ਉਹਦੇ 'ਚ ਟਾਹਲੀਆਂ ਨੇ, ਡੇਕਾਂ ਨੇ, ਫਲਦਾਰ ਉਹਦੇ 'ਚ ਅੰਬ ਨੇ, ਜਾਮਣਾਂ ਨੇ, ਅਰਜਨ ਦੇ ਬੂਟੇ ਆ। ਤੁਸੀਂ ਇਹ ਰੁੱਖ ਸਾਡੇ ਕੋਲੋਂ ਆ ਕੇ ਕਿਸੇ ਵੀ ਕੋਈ ਵੀ ਕੀਮਤ ਨਹੀਂ ਇਹਦੀ।
ਜੀ।
ਤੁਸੀਂ ਉਧਰੋਂ ਦੀਪਕ ਢਾਬਾ ਸੁਣਿਆ ਹੋਣਾ ਧਨੌਲੇ ਵਾਲਾ, ਬਿਲਕੁਲ ਉਹਦੇ ਸਾਹਮਣੇ ਸਾਹਮਣੇ ਸਾਡਾ ਭਰਾ ਮੇਰੇ ਸੱਜੇ ਹੱਥ ਖੜਾ ਨਿੰਮਾ।
ਜੀ।
ਤੁਸੀਂ ਇਹਨਾਂ ਕੋਲੋਂ ਜਾ ਕੇ ਉਹ ਉੱਥੋਂ ਰੁੱਖ ਜਿਹੜੇ ਨੇ ਵੀ ਕਿਸੇ ਉਸ ਏਰੀਏ ਦੇ ਵਿੱਚ ਲਾਉਣੇ ਆ ਤਾਂ ਤੁਸੀਂ ਉੱਥੋਂ ਮੁਫਤ ਦੇ ਵਿੱਚ ਰੁੱਖ ਜਿਹੜੇ ਉੱਥੋਂ ਚੱਕ ਸਕਦੇ ਆ। ਤੁਸੀਂ ਮੇਰੇ ਕੋਲ ਮੇਰੇ ਏਰੀਏ 'ਚ ਲਾਉਣੇ ਆ ਤਾਂ ਤੁਸੀਂ ਮੇਰੇ ਕੋਲੇ ਸਿਧਾਣੀ ਆ ਕੇ ਇਹ ਰੁੱਖ ਜਿਹੜੇ ਉਹ ਲੈ ਸਕਦੇ ਆ। ਜੇ ਕਿਸੇ ਨੇ ਸੰਗਰੂਰ ਮਲੇਰਕੋਟਲੇ ਪਾਸੇ ਲਾਉਣੇ ਆ ਤਾਂ ਨਗਰ ਕੌਂਸਲ ਦਾ ਦਫ਼ਤਰ ਆ ਜਿਹੜਾ, ਉਹਦੇ ਬਿਲਕੁਲ ਸਾਹਮਣੇ ਤੁਹਾਨੂੰ ਇਹ ਰੁੱਖ ਜਿਹੜੇ ਉਹ ਮਿਲ ਜਾਣਗੇ।
ਜੀ,
ਤੁਹਾਨੂੰ ਅਸੀਂ ਇਸ ਵੀਡੀਓ ਦੇ ਵਿੱਚ ਨੰਬਰ ਜਿਹੜਾ ਉਹ ਇੱਕ ਨਸ਼ਰ ਕਰ ਦਿੰਨੇ ਆ। ਨਿੰਮੇ, ਤੇਰਾ ਨੰਬਰ ਬੋਲ ਦੇ।
90231 00302।
ਇਹ ਨੰਬਰ ਆ ਨਿੰਮਾ ਸਿੰਘ ਧਨੌਲੇ ਦਾ। ਤੁਸੀਂ ਇਹਦੇ ਨਾਲ ਸੰਪਰਕ ਕਰਕੇ ਧਨੌਲਿਓਂ, ਮਲੇਰਕੋਟਲੇ ਤੋਂ ਜਾਂ ਸਿਧਾਣਿਆਂ ਤੋਂ ਤੁਸੀਂ ਦਰਖਤ ਚੱਕ ਸਕਦੇ ਆ। ਪਰ ਇੱਕ ਤੁਹਾਨੂੰ ਬੇਨਤੀ ਆ ਤੇ ਸ਼ਰਤ ਵੀ ਹੈ ਵੀ ਆਪਾਂ ਖਾਨਾ ਪੂਰਤੀ ਬਾਹਲੀ ਕਰਦੇ ਆ ਵੀ ਰੁੱਖ ਲਾਤਾ ਜੀ, ਫੋਟੋ ਕਰਾ ਲਈ ਜੀ, ਸਟੋਰੀ ਪਾਤੀ ਜੀ, ਵੀਡੀਓ ਬਣਾ ਲਈ ਜੀ, ਉਹ ਨਾ ਹੋਵੇ। ਇਹ ਲਾਉਣਾ ਸੌਖਾ, ਪਾਲਣਾ ਬਹੁਤ ਔਖਾ। ਇੰਨੀ ਸੰਭਾਲ ਭਾਲਦਾ, ਇਹਨੂੰ ਪਸ਼ੂ ਵੀ ਖਾ ਸਕਦੇ ਆ, ਇਹਨੂੰ ਪਾਣੀ ਵੀ ਮਾਰ ਸਕਦਾ, ਇਹਨੂੰ ਸੋਕਾ ਵੀ ਮਾਰ ਸਕਦਾ, ਇਹਨੂੰ ਸੁੰਡੀ ਪੈ ਸਕਦੀ ਹੈ, ਇਹਨੂੰ ਸਿਉਂਖ ਪੈ ਸਕਦਾ, ਕੋਈ ਵੀ ਬਿਮਾਰੀ ਇਹਨੂੰ ਪੈ ਸਕਦੀ। ਸੋ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੇ ਸੱਜਣ ਸਾਡੇ ਕੋਲੋਂ ਇਹ ਰੁੱਖ ਲੈ ਕੇ ਜਾਣਗੇ ਅਸੀਂ ਸਾਲ ਬਾਅਦ ਉਹਦਾ ਨਾਂ ਲਿਖਾਂਗੇ ਵੀ ਫਲਾਨਾ ਬੰਦਾ 100, 200, 500, 1000 ਬੂਟਾ ਲੱਗਿਆ, ਉਸ ਬੰਦੇ ਨੇ ਲਾਏ ਹੈ, ਉਹਦੀ ਦੇਖਭਾਲ ਕੀਤੀ ਹੈ।
ਜੀ। ਜੀ। ਜੀ।
ਉਹੀ ਸੱਜਣ ਆਉਣ ਜਿਹੜੇ ਲਾ ਕੇ ਦੇਖਭਾਲ ਕਰਨਗੇ। ਉਹ ਨਾ ਆਉਣ ਵੀ ਆ ਜਾਓ ਜੀ, ਚਲੋ ਜੀ ਮੁੰਡੇ ਇਕੱਠੇ ਹੋ ਗਏ, ਚਲੋ ਜੀ ਰੁੱਖ ਲਾਉਣੇ ਆ, ਲਾ ਕੇ ਕਈ ਵਾਰੀ ਮੁੜ ਕੇ ਕੋਈ ਉਹਨਾਂ ਦੀ ਸਾਰ ਨਹੀਂ ਲੈਂਦੇ, ਉਹਦਾ ਕੋਈ ਫਾਇਦਾ ਨਹੀਂ।
ਜੀ।
ਸੋ ਅਸੀਂ ਸਾਲ ਬਾਅਦ ਸਾਡੀ ਸੰਸਥਾ ਤੁਹਾਡੇ ਕੋਲੇ ਆਊਗੀ, ਜਿਹੜੇ ਬੰਦੇ ਨੇ 1000 ਰੁੱਖ ਲਾ ਕੇ ਜਾਂ 500 ਬੂਟਾ ਲਾ ਕੇ ਕਾਮਯਾਬ ਕਰਤਾ, ਚਲੋ ਉਹ 'ਚੋਂ 20-50 ਤਾਂ ਆਪਾਂ ਮੰਨ ਲਿਆ ਮਰ ਵੀ ਸਕਦੇ ਆ, ਪਰ ਜਿਹੜੇ ਨੇ 500 ਦੇ ਵਿੱਚੋਂ 400, 450 ਬੂਟਾ ਕਾਮਯਾਬ ਕਰਤਾ, ਉਹ ਚਾਹੇ ਉਹ ਕਲੱਬ ਆ ਕੋਈ ਪਿੰਡ ਦਾ, ਚਾਹੇ ਕੋਈ ਪੰਚਾਇਤ ਆ, ਚਾਹੇ ਕੋਈ ਸੰਸਥਾ, ਅਸੀਂ ਉਹਨੂੰ ਬਕਾਇਦਾ ਤੌਰ ਤੇ ਵਿਸ਼ੇਸ਼ ਸਨਮਾਨ ਦੇ ਨਾਲ ਵੀ ਉਹਨੂੰ ਸਨਮਾਨਿਆ ਜਾਊਗਾ।
ਜੀ ਬਾਈ। ਜੀ।
ਉਹ ਸੰਸਥਾ ਨੂੰ, ਉਸ ਕਲੱਬ ਨੂੰ ਜਾਂ ਉਸ ਕਿਸੇ ਵੀ ਇਨਸਾਨ ਨੂੰ ਜਿਹੜਾ ਬੰਦਾ ਉਹਨਾਂ ਨੂੰ ਸਾਲ ਭਰ ਲਾ ਕੇ ਸਾਨੂੰ ਦਿਖਾਊਗਾ। ਅਸੀਂ ਗੇੜਾ ਮਾਰਨਾ ਚਾਰ ਚੁਫੇਰੇ ਜਿੱਥੇ ਵੀ ਤੁਸੀਂ ਲਾਓਗੇ, ਵੀ ਇੱਥੇ ਕਨਾਲ ਲਾਈ ਆ, 2 ਕਨਾਲਾਂ ਲਾਈਆਂ, ਅੱਧਾ ਕਿੱਲਾ ਲਾਇਆ, ਮਰਲਾ ਲਾਇਆ, ਸੜਕ ਤੇ ਲਾਇਆ, ਪਹੀ ਤੇ ਲਾਇਆ, ਖਾਲਾਂ ਤੇ ਲਾਇਆ, ਜਿੱਥੇ ਕੋਈ ਸਾਂਝੀਆਂ ਥਾਵਾਂ ਪਈਆਂ ਨੇ, ਗੁਰੂ ਘਰ ਹੋ ਗਏ, ਪੰਚਾਇਤ ਘਰਾਂ ਹੋ ਗਈਆਂ, ਸਿਵੇ ਹੋ ਗਏ, ਕੋਈ ਧਰਮਸ਼ਾਲਾ ਹੋ ਗਈ, ਕੋਈ ਰਸਤੇ ਹੋ ਗਏ, ਕੋਈ ਖਾਲੇ, ਕੋਈ ਉਸ ਤਰ੍ਹਾਂ ਜਿੱਥੇ ਵੀ ਤੁਹਾਨੂੰ ਥਾਂ ਮਿਲਦਾ, ਉਸ ਤਰੀਕੇ ਸਾਡੇ ਰਵਾਇਤੀ ਰੁੱਖ ਨੇ, ਪਿੱਪਲ, ਬੋਹੜ, ਨਿੰਮਾਂ, ਤੂਤ, ਟਾਹਲੀਆਂ, ਬੇਰੀਆਂ, ਕਿੱਕਰਾਂ, ਦੇਸੀ ਦੇਸੀ ਕਿੱਕਰ ਨਹੀਂ ਆਪਾਂ ਲਾਉਂਦੇ।
ਜੀ।
ਜਿਹੜੇ ਸਾਡੇ ਰਵਾਇਤੀ ਪੁਰਾਤਨ ਰੁੱਖ ਸੀ, ਇਹਨਾਂ ਦਾ ਮਹੱਤਵ ਆ ਸਾਡੀ ਜ਼ਿੰਦਗੀ 'ਚ ਵੀ ਤੇ ਇਸ ਧਰਤੀ ਦੇ ਉੱਤੇ ਵੀ।
ਜੀ ਬਾਈ।
ਇਹ ਗੁਰਬਾਣੀ 'ਚ ਵੀ ਇਹਨਾਂ ਸਾਰੇ ਰੁੱਖਾਂ ਦਾ ਵਰਣਨ, ਕੱਲੇ ਕੱਲੇ ਰੁੱਖ ਦਾ ਨਾਂ ਜਿਹੜਾ ਸਾਡੇ ਗੁਰੂਆਂ ਨੇ ਦਰਜ ਕੀਤਾ ਗੁਰਬਾਣੀ 'ਚ। ਅਸੀਂ ਹਰ ਪੱਖ ਤੋਂ ਤੁਹਾਡੀ ਮਦਦ ਕਰਾਂਗੇ, ਕੋਈ ਤੁਹਾਡੇ ਕੋਲੋਂ ਪੈਸਾ ਨਹੀਂ। ਮਲੇਰਕੋਟਲੇ ਦਫ਼ਤਰ ਦੇ ਸਾਹਮਣੇ ਸਾਡਾ ਮਿੱਤਰ ਸ਼ਿਆਮਾ, ਉਹਨੇ ਇਹ ਰੁੱਖਾਂ ਦੀ ਸੇਵਾ ਕੀਤੀ ਆ। ਉਹ ਕਹਿੰਦਾ ਬਾਈ 10,000 ਲਾਓ, 20,000 ਲਾਓ, 50,000 ਲਾਓ, ਮੈਂ ਰੁੱਖ ਜਿਹੜੇ ਉਹ ਮੁਫਤ ਦੇਵਾਂਗਾ। ਉਹਨੇ 10,000 ਬੂਟਾ ਮੇਰੇ ਕੋਲ ਪਿੰਡ ਸਿਧਾਣੀ ਭੇਜਤਾ।
ਜੀ।
ਤੇ ਤੁਸੀਂ ਪਰ ਲਾ ਕੇ ਕਾਮਯਾਬ ਕਰਕੇ ਸਾਨੂੰ ਬੁਲਾ ਕੇ ਦਿਖਾ ਦਿਓ, ਤੁਹਾਨੂੰ ਵਧੀਆ ਤਰੀਕੇ ਨਾਲ ਉਭਾਰਿਆ ਵੀ ਜਾਊਗਾ ਤੇ ਸਨਮਾਨ ਵੀ ਕੀਤਾ ਜਾਊਗਾ। ਦੇਖੋ ਇਹ ਦੋ ਚੀਜ਼ਾਂ ਨੇ, ਨਾਲੇ ਪੁੰਨ ਆ ਤੇ ਨਾਲੇ ਫਲੀਆਂ, ਤੇ ਨਾਲੇ ਅਸੀਂ ਕੁਦਰਤ ਦੀ ਸੇਵਾ ਕਰਦੇ ਹਾਂ। ਅਸੀਂ ਧਰਤੀ ਦਾ ਜਿਹੜਾ ਆਪਣਾ ਫਰਜ਼ ਆ, ਅਸੀਂ ਧਰਤੀ ਪ੍ਰਤੀ, ਇਸ ਵਾਤਾਵਰਨ ਕੁਦਰਤ ਪ੍ਰਤੀ, ਉਹ ਵੀ ਅਸੀਂ ਨਿਭਾਉਂਦੇ ਹਾਂ।
ਜੀ।
ਮੈਂ ਬਹੁਤ ਵਾਰੀ ਇਹ ਗੱਲਾਂ ਦਾ ਜ਼ਿਕਰ ਕੀਤਾ ਕਿ ਫਰੀਦਾ ਸਾਹਿਬ ਦੀ ਕਰ ਚਾਕਰੀ ਦਿਲ ਦੀ ਲਾਹੇ ਭਰਾਂਦ, ਦਰਵੇਸ਼ਾਂ ਨਾ ਲੋੜੀਆ ਰੁੱਖਾਂ ਦੀ ਜਰਾਂਦ। ਗੁਰਬਾਣੀ ਕਹਿੰਦੀ ਅੰਡਜ ਜੇਰਜ ਸੇਤਜ ਕੀਨੀ ਉਤਭੁਜ ਖਾਨ ਬਹੁ ਰਚ ਦੀਨੀ। ਵੀ ਜਿਹੜੀ ਇਹ ਸ੍ਰਿਸ਼ਟੀ ਦੇ ਉੱਤੇ ਜਿੰਨਾ ਵੀ ਇੱਥੇ ਜੀਵਨ ਧੜਕਦਾ ਧਰਤੀ ਦੇ ਉੱਤੇ, ਪੂਰੀ ਕਾਇਨਾਤ ਦੇ ਵਿੱਚ, ਉਹਦੇ 'ਚ ਇਹ ਜਿਹੜੀ ਉਤਪਤੀ ਆ, ਜਿਹੜਾ ਜਨਮ ਹੋਇਆ, ਇਹਨਾਂ ਸਾਰੀਆਂ ਚੀਜ਼ਾਂ ਚੋਂ ਹੋਇਆ, ਜਿਹੜੀ ਗੁਰਬਾਣੀ ਗੱਲ ਕਰਦੀ ਹੈ।
ਜੀ ਬਾਈ। ਜੀ।
ਤੇ ਇਹਦੇ ਵਿੱਚ ਰੁੱਖ ਵੀ ਉਹ ਜੂਨੀ ਚ ਆਉਂਦੇ ਆ, ਜੂਨ ਚ ਆਉਂਦੇ ਆ। ਇਹ ਵੀ ਦੁੱਖ ਸੁੱਖ ਮਹਿਸੂਸ ਕਰਦੇ ਨੇ, ਇਹ ਵੀ ਖੁਸ਼ ਹੁੰਦੇ ਨੇ, ਇਹ ਵੀ ਰੋਂਦੇ ਨੇ, ਇਹ ਵੀ ਗੱਲਾਂ ਕਰਦੇ ਨੇ, ਇਹ ਵੀ ਗੀਤ ਗਾਉਂਦੇ ਨੇ। ਜਿਵੇਂ ਸ਼ਿਵ ਨੇ ਕਿਹਾ ਕਿ ਜੇ ਤੁਸਾਂ ਮੇਰਾ ਗੀਤ ਹੈ ਸੁਣਨਾ, ਮੈਂ ਰੁੱਖਾਂ ਵਿੱਚ ਗਾਵਾਂ।
ਮੇਰਾ ਵੀ ਉਹ ਕਹਿੰਦਾ ਦਿਲ ਕਰਦਾ ਮੈਂ ਰੁੱਖਾਂ ਦੀ ਜੂਨੇ ਆਵਾਂ, ਹਨਾ।
ਜੀ।
ਰੁੱਖ ਤਾਂ ਮੇਰੀ ਮਾਂ ਵਰਗੇ ਨੇ ਜਿਉਂ ਰੁੱਖਾਂ ਦੀਆਂ ਛਾਵਾਂ, ਰੁੱਖ ਤਾਂ ਮੇਰੇ ਬਾਬੇ ਵਰਗੇ ਪੱਤਰ ਟਾਵਾਂ ਟਾਵਾਂ, ਰੁੱਖ ਤਾਂ ਮੇਰੀ ਦਾਦੀ ਵਰਗੇ ਚੂਰੀ ਪਾਵਣ ਕਾਵਾਂ।
ਕੁਝ ਰੁੱਖ ਮੈਨੂੰ ਪੱਤਰ ਲੱਗਦੇ। ਵਾਹ। ਜੀ।
ਜਾਣੀ ਕਿੰਨਾ ਵਰਣਨ ਉਹਨੇ ਰੁੱਖਾਂ ਦਾ ਕਮਾਲ ਦਾ ਕੀਤਾ।
ਹੂੰ ਹੂੰ।
ਸੋ ਮੈਂ ਇੱਕੋ ਬੇਨਤੀ ਆ, ਮੈਂ 16 ਸਾਲ ਹੋ ਗਏ ਲਗਾਤਾਰ ਮੈਨੂੰ ਇਸ ਕੰਮ 'ਚ ਪਏ ਨੂੰ, 16 ਸਾਲ ਲਗਾਤਾਰ ਮੈਂ ਰੁੱਖ ਲਾਉਣਾ। ਹਰ ਆਹ ਤੋਂ 3-4 ਮਹੀਨੇ ਮੈਂ ਆਪਣੀ ਜ਼ਿੰਦਗੀ ਦੇ ਇੱਧਰ ਹੀ ਸਮਰਪਿਤ ਕਰਦਾ ਹੁੰਦਾ।
ਜੀ ਬਾਈ।
ਇੰਨਾ ਆਨੰਦ ਹੈ ਜ਼ਿੰਦਗੀ 'ਚ। ਹੁਣ ਹਰ ਬੰਦਾ ਡਿਪਰੈਸ਼ਨ ਦਾ ਸ਼ਿਕਾਰ ਆ, ਚਿੰਤਾ, ਤਣਾਅ, ਬੋਝ, ਭੱਜੋ ਹੀ ਫਿਰਦਾ ਬੰਦਾ ਸਰਮੂਦ, ਕਿੱਥੇ ਕਿਹੜੇ ਖੂਹ 'ਚ ਡਿੱਗਣਾ ਆਪਾਂ।
ਹੂੰ।
ਠਹਿਰ ਜਾ ਥੋੜ੍ਹਾ ਜਿਹਾ, ਸਬਰ ਕਰ ਲਾ, ਸੰਤੋਖ ਤੋਂ ਕੰਮ ਲੈ ਲਾ, ਕੁਦਰਤ ਨਾਲ ਜੁੜ ਜਾ।
ਸਹੀ ਗੱਲ। ਹੂੰ।
ਜਦੋਂ ਇਹਨਾਂ ਨਾਲ ਆੜੀ ਪਾਏਗਾ ਨਾ, ਇਹ ਤੇਰੇ ਨਾਲ ਗੱਲਾਂ ਕਰਨਗੇ ਬਾਈ, ਕਰਦੇ ਵੀ ਨੇ, ਸੱਚਾਈ ਹੈ ਇਹ।
ਜੀ ਬਾਈ।
ਇਹ ਵਿਗਿਆਨ ਨੇ ਵੀ ਸਿੱਧ ਕੀਤਾ ਹੋਇਆ ਕਿ ਇਹਨਾਂ 'ਚ ਜਾਨ ਹੈ।
ਹੂੰ।
ਜਿਵੇਂ ਸਾਡਾ ਸਰੀਰ ਸੈੱਲਾਂ ਦਾ ਬਣਿਆ, ਇਹ ਵੀ ਸੈੱਲਾਂ ਤੋਂ ਬਣੇ ਨੇ।
ਜੀ।
ਆਪਾਂ ਅੱਗ ਲਾ ਕੇ ਮਚਾ ਦਿੰਨੇ ਆ, ਆਪਾਂ ਕੁਹਾੜਾ ਮਾਰਨ ਲੱਗੇ ਮਿੰਟ।
ਹੂੰ
ਇਸੇ ਕਰਕੇ ਮੇਰੀ ਲੜਾਈ ਹੈ ਲੋਕਾਂ ਨਾਲ ਵੀ ਤੁਸੀਂ 40 ਸਾਲ ਦਾ ਹੋਇਆ ਰੁੱਖ ਮਿੰਟ ਲਾਉਂਦੇ ਆ ਵੱਢਣ ਲੱਗੇ ਯਾਰ, ਮੁੜ ਕੇ ਕਹਿ ਦੇਣਗੇ ਅਸੀਂ ਲਾ ਦਿੰਨੇ ਆ ਜੀ ਵੱਢ ਕੇ ਨਵਾਂ ਲਾ ਦਿੰਨੇ ਆ।
ਹੂੰ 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 ਹੂੰ
ਯਾਰ ਜਿਹੜਾ 40 ਸਾਲ 'ਚ ਹੋਇਆ, ਅੱਜ ਦਾ ਲਾਇਆ 40 ਸਾਲ ਕਦੋਂ ਆਉਣਗੇ?
ਹੂੰ
ਇੱਕ ਬਰੋਟਾ, ਪਿੱਪਲ, ਬੋਹੜ, ਇਹ 40-40 ਸਾਲ ਤਾਂ ਵੈਸੇ ਜਵਾਨ ਹੁੰਦੇ ਲਾ ਦਿੰਦੇ ਆ, ਸੈਂਕੜੇ ਸਾਲ ਉਮਰ ਹੈ ਇਹਦੀ।
ਹੂੰ ਹੂੰ
ਪੁਰਾਣੇ ਰੁੱਖ ਸਾਡੇ ਬਣ, ਕਰੀਰ, ਰੇਰੂ, ਇਹ ਖਤਮ ਹੀ ਹੋ ਗਏ।
ਹੂੰ ਹੂੰ
ਸੂੜਾ ਲਾਇਆ ਫਿਰ ਸੂੜੇ ਜਾਨਵਰ ਬਹੁਤ ਆਉਂਦੇ ਆ।
ਹੂੰ। ਸਹੀ ਗੱਲ ਆ।
ਸੋ ਇਸ ਕਰਕੇ ਸਾਰੇ ਰੁੱਖਾਂ ਨੂੰ ਲਾਓ। ਸਾਡੇ ਕੋਲੇ ਰੁੱਖ ਤੁਹਾਡੇ ਲਈ ਹਾਜ਼ਰ ਨੇ, ਅਸੀਂ ਵੀ ਹਾਜ਼ਰ ਹਾਂ, ਤੁਹਾਡੇ ਕੋਲ ਗੇੜਾ ਮਾਰਾਂਗੇ, ਤੁਹਾਨੂੰ ਸੁਝਾਅ ਵੀ ਜਿਹੜਾ ਦੇਣਾ ਵੀ ਕਿਵੇਂ ਕਿਹੜਾ ਕਿੱਥੇ ਰੁੱਖ ਲੱਗਦਾ, ਜ਼ਿਆਦਾ ਪਾਣੀ 'ਚ ਕਿਹੜਾ ਲੱਗਦਾ, ਰਸੀਲੀ ਧਰਤੀ 'ਚ ਕਿਹੜਾ ਲੱਗਦਾ, ਸੋਕਾ ਮਾੜਾ ਮੋਟਾ ਪੈਂਦਾ ਉੱਥੇ ਕਿਹੜਾ ਲੱਗਦਾ, ਉਹ ਸਾਰੀ ਅਸੀਂ ਜਾਣਕਾਰੀ ਤੁਹਾਨੂੰ ਦੇ ਵੀ ਦੇਵਾਂਗੇ।
ਹੂੰ।
ਸੋ
ਇੱਕ ਬਾਈ ਮਤਲਬ ਕਿ ਸਵਾਲ ਆ, ਤੁਸੀਂ ਕਿਹਾ ਵੀ ਰੀਲਾਂ ਤੋਂ ਚੇਟਕ ਲੱਗਦੀ ਆ, ਤੇ ਵੀ ਇੱਕ ਹਰ ਇੱਕ ਨੂੰ ਪਤਾ ਵੀ ਲੱਖਾ ਬਾਈ ਕੁਦਰਤ ਪ੍ਰੇਮੀ ਆ, ਤੇ ਇਹ ਵੀ ਪਤਾ ਵੀ ਲੱਖੇ ਬਾਈ ਨੇ ਲੱਖਾਂ ਦਰਖਤ ਲਾਏ। ਤੇ ਜੇ ਮੈਂ ਆਪਦਾ ਨਿੱਜੀ ਵੈਸੇ ਤੁਹਾਡਾ ਸਵਾਲ ਆ ਇਹ ਪੁੱਛ ਲਾਂ ਵੀ ਲੱਖੇ ਬਾਈ ਨੂੰ ਬਾਈ ਕਿੱਥੋਂ ਲਗਨ ਲੱਗ ਗਈ ਵੀ ਹਨਾ, ਲੋਕ ਵੀ ਪ੍ਰੇਰਿਤ ਹੋ ਜਾਣ, ਕਿੱਥੋਂ ਮਨ ਚ ਆਈ?
ਇਹ ਨਾ ਦੇਖੋ, ਮੈਂ ਤੁਹਾਨੂੰ ਦੱਸਦਾ, ਜਦੋਂ ਬੰਦੇ ਦਾ ਬਚਪਨ ਹੁੰਦਾ ਨਾ, ਬਚਪਨ ਦੇ ਵਿੱਚ ਘਰਾਂ 'ਚ ਮਾਹੌਲ ਮਿਲਦਾ ਜਵਾਕ ਨੂੰ, ਉਹ ਜਿਹੋ ਜਿਹਾ ਮਾਹੌਲ ਮਿਲਦਾ, ਮੈਂ ਮੇਰੇ ਚਾਚੇ ਤੋਂ ਸਿੱਖਿਆ।
ਜੀ ਬਾਈ। ਹੂੰ। ਜੀ।
ਮੇਰਾ ਚਾਚਾ ਵਾਟਰ ਵਰਕਸ ਮਹਿਕਮੇ 'ਚ ਨੌਕਰੀ ਕਰਦਾ ਸੀਗਾ, ਉਹ ਉੱਥੋਂ ਦਰਖਤ ਲਿਆਉਂਦਾ, ਘਰੇ ਲਾਉਂਦਾ, ਖੇਤ ਲਾਉਂਦਾ, ਹਨਾ।
ਹੂੰ ਹੂੰ ਹੂੰ।
ਮੇਰੇ ਦਾਦੇ ਨੂੰ ਵੀ ਸ਼ੌਂਕ ਸੀਗਾ। ਫਿਰ ਮੈਂ ਆਪਾਂ ਹੁਣ ਤਾਂ ਚਲੋ ਨਰਸਰੀਆਂ 'ਚ ਮਿਲਣ ਲੱਗ ਗਏ, ਉਦੋਂ ਆਪਾਂ ਕੁਲਦੀਪ ਆਪਾਂ ਪੱਟ ਕੇ ਲਿਆਉਂਦੇ,
ਨਮੋਲੀਆਂ ਲਾ ਨਿੰਮਾਂ ਦੀਆਂ ਨਮੋਲੀਆਂ।
ਹਾਂ।
ਖੁੱਗ ਕੇ ਲਿਆਉਂਦੇ, ਜਾਮਣ ਥੱਲੋਂ ਜਾਮਣ ਖੁੱਗ ਲਿਆਂਦੀ, ਜਾਂ ਆਪਾਂ ਉਹ ਅੰਬ ਚੂਸ ਕੇ ਚੂਪ ਕੇ ਤੋਂ ਗੁਟਲੀ ਆਪਾਂ ਗਟੋਲੀ ਦੱਬ ਦਿੰਦੇ ਤੇ ਉਹ ਉੱਗਰ ਆਉਂਦੀ ਤੇ ਉਹ ਬੜਾ ਅਸੀਂ ਖੁਸ਼ ਹੁੰਦੇ, ਹਨਾ।
ਉਹ ਸ਼ੁਰੂ ਸ਼ੁਰੂ ਚ ਗਟੋਲੀ। ਜੀ। ਹੂੰ।
ਜਿਵੇਂ ਜਿਵੇਂ ਨਾ ਮੈਂ ਮੇਰੇ ਬਚਪਨ ਦੀ ਤੁਹਾਨੂੰ ਮੈਂ ਯਾਦ ਸਾਂਝੀ ਕਰਦਾ ਵੀ ਜਦੋਂ ਉਹ ਗਟੋਲੀ ਦੱਬਦੇ, ਉਹ ਰੋਜ਼ ਨੂੰ ਦੇਖਦੇ ਵੀ ਨਿਕਲੇ ਹੀ ਬਾਹਰ, ਨਿਕਲੇ ਹੀ।
ਜੀ। ਹੂੰ ਹੂੰ।
ਜਦੋਂ ਨਿਕਲਦਾ ਐ ਹੌਲੀ ਹੌਲੀ ਪੁੰਗਰਦਾ ਹੈ ਨਾ, ਤਾਂ ਕਿੰਨੀ ਖੁਸ਼ੀ ਮਹਿਸੂਸ ਹੁੰਦੀ ਆ।
ਖੁਸ਼ੀ ਹੁੰਦੀ। ਹੂੰ
ਉਹ ਜਿਹੜੇ ਉਹ ਬਚਪਨ ਆਪਾਂ ਹੰਢਾਇਆ, ਹੁਣ ਵਾਲੇ ਜਵਾਕਾਂ ਨੂੰ ਤਾਂ ਪਤਾ ਹੀ ਨਹੀਂ ਯਾਰ, ਮੋਬਾਈਲਾਂ ਨੇ ਉਹਨਾਂ ਦੀ ਤਾਂ ਬਚਪਨ ਹੀ ਗਾਲਤਾ ਯਾਰ, ਜ਼ਿੰਦਗੀ ਖੋਹ ਲਈ ਉਹਨਾਂ ਦੀ ਤਾਂ।
ਹੂੰ ਹੂੰ।
ਖੁਸ਼ੀਆਂ ਹੀ ਖੋਹ ਲਈਆਂ ਉਹਨਾਂ ਦੀਆਂ ਤਾਂ, ਉਹਨਾਂ ਕੋਲ ਕਿਹੜੀ ਖੁਸ਼ੀ ਹੈ ਅੱਜ ਕੱਲ੍ਹ। ਸੋ ਉੱਥੋਂ ਹੀ ਸ਼ੁਰੂ ਹੋਏ ਵੇ ਆ।
ਹੂੰ
ਉਹ ਨਿੰਮ ਥੱਲੇ ਖੁੱਗ ਲਿਆਂਦੀ, ਡੇਕ ਖੁੱਗ ਲਿਆਂਦੀ, ਬਰਕੈਨ ਖੁੱਗ ਲਿਆਂਦੀ, ਕੋਈ ਅੰਬ ਹੋ ਗਿਆ।
ਹੂੰ
ਹੁਣ ਅੰਬ ਨੂੰ ਬੜੀ ਕੋਸ਼ਿਸ਼ ਕੀਤੀ, ਅੰਬ ਹੁੰਦਾ ਹੀ ਨਹੀਂ ਸੀ। ਇਹ ਧਰਤੀ ਮੰਨਦੀ ਘੱਟ ਆ, ਹੁਣ ਤਾਂ ਮਾੜੇ ਮੋਟੇ ਹੋਣ ਲੱਗ ਗਏ ਹਨਾ।
ਹੂੰ ਜੀ ਬਾਈ।
ਸੋ ਇਸ ਕਰਕੇ ਉੱਥੋਂ ਚੇਟਕ ਲੱਗੀ। ਫਿਰ ਮੈਂ 2009 ਤੋਂ ਲੈ ਕੇ ਲਗਾਤਾਰ ਮੈਨੂੰ 16 ਸਾਲ ਹੋ ਗਏ, 8-9 ਤੋਂ ਲੈ ਕੇ ਮੈਂ ਲਗਾਤਾਰ ਲੱਗਿਆ ਹੋਇਆ।
ਹਾਂਜੀ।
ਔਰ ਮੈਂ ਪਾਲਦਾ ਵੀ ਹਾਂ, ਮੈਂ ਲੜਦਾ ਵੀ ਹਾਂ।
ਹੂੰ
ਇਸੇ ਕਰਕੇ ਮੈਂ ਟਾਹਲੀਆਂ ਵਾਲਾ ਪਰਚਾ ਕਰਾਇਆ ਲੋਕਾਂ ਤੇ, ਇਸੇ ਕਰਕੇ ਮੈਂ ਫਫੜੇ ਵਾਲਾ ਜਿਹੜਾ ਬੋਹੜ ਵੱਢਿਆ ਫਫੜੇ ਭਾਈ ਕੇ, ਉਹਨਾਂ ਲੋਕਾਂ ਦੇ ਮਗਰ ਪਿਆ ਹੋਇਆ।
ਹੂੰ
ਇਸੇ ਕਰਕੇ ਮੈਂ ਭੰਮੇ ਵਾਲਾ ਜੰਗਲ ਜਿਹੜਾ ਵੱਟਿਆ ਬਾਹਾ ਲੋਕਾਂ ਨੇ ਦੁਬਾਰੇ ਲਵਾਇਆ ਉੱਥੇ ਲੜ ਕੇ ਪੰਚਾਇਤੀ ਜ਼ਮੀਨ 'ਤੇ।
ਹੂੰ
ਇਹੀ ਮੇਰੀ ਲੜਾਈ ਆ ਵੀ ਨਹੀਂ ਯਾਰ, ਜ਼ਿੰਦਗੀ ਨੂੰ ਨਾ ਕੀ ਹੈ ਇੱਥੇ ਯਾਰ, ਬੰਦਾ ਹੱਥ ਨੇ ਸੁੱਤਾ ਤੜਕੇ ਉੱਠਿਆ ਕਿ ਨਾ ਉੱਠਿਆ ਕੋਈ ਪਤਾ ਨਹੀਂ, ਹਨਾ।
ਹੂੰ ਹੂੰ ਸਹੀ ਹੈ।
ਇੱਕ ਸਾਹ ਦੀ ਕਹਾਣੀ, ਇੱਕ ਹਵਾ ਦੀ ਕਹਾਣੀ, ਫੁਰ ਦੇ ਕੇ ਨਿਕਲ ਗਈ, ਮੁੜ ਕੇ ਆਇਆ ਹੀ ਨਾ, ਖਤਮ ਹੈ ਗੱਲ।
ਹੂੰ
ਕਿਉਂ ਅਸੀਂ ਯਾਰ ਇਹਨਾਂ ਦੇ ਵੈਰੀ ਬਣੇ ਆ? ਸੋ ਆਓ ਯਾਰ, ਵੱਧ ਤੋਂ ਵੱਧ ਅਸੀਂ ਜਿਹੜਾ ਬੰਦਾ ਕੋਈ ਵੱਢਦਾ ਪੱਟਦਾ ਉਹਨੂੰ ਸਮਝਾਈਏ ਵੀ, ਰੋਕੀਏ ਵੀ, ਨਹੀਂ ਸੂਤ ਆਉਂਦਾ ਫਿਰ ਡੰਡਾ ਵੀ ਖਿੱਚ ਗਏ। ਉਹ ਡੰਡੇ ਦੇ ਵੀ ਯਾਰ ਨੇ ਲੋਕ ਇਹ।
ਹੂੰ ਹੂੰ
ਇਹਨਾਂ ਨੂੰ ਇੰਨੀ ਅਕਲ ਉਕਲ। ਹੁਣ ਆਪਾਂ ਗੁਰਬਾਣੀ ਰੋਜ਼ ਆਪਾਂ ਮੱਥਾ ਟੇਕਦੇ ਹਾਂ, ਗੁਰੂ ਘਰ ਜਾਂਦੇ ਹਾਂ ਯਾਰ, ਤੁਸੀਂ ਸਿੱਖਿਆ ਕਿੰਨੀ ਦਿੰਦੀ ਹੈ ਗੁਰਬਾਣੀ?
ਜੀ। ਹੂੰ ਹੂੰ
ਤਾਂ ਰੋਜ਼ ਸਮਝਾਉਂਦੀ ਹੈ ਤੁਹਾਨੂੰ ਵੀ ਕੁਦਰਤ ਨੂੰ ਪਿਆਰ ਕਰ ਬੰਦਿਆ, ਕੁਦਰਤ ਨੂੰ ਸਾਂਭ, ਇਹ ਤੇਰੇ ਲਈ ਆ।
ਬਲਿਹਾਰੀ ਕੁਦਰਤ ਬਸੇ।
ਹਾਂ ਦੇਖੋ ਨਾ, ਬੰਦਾ ਪੰਜ ਤੱਤਾਂ ਦਾ ਬਣਿਆ, ਮਿੱਟੀ, ਪਾਣੀ, ਅੱਗ, ਹਵਾ, ਆਕਾਸ਼, ਹੈ ਨਾ।
ਹੂੰ
ਜੋ ਬ੍ਰਹਮੰਡੇ ਸੋਈ ਪਿੰਡੇ, ਗੁਰਬਾਣੀ ਵੀ ਕਹਿੰਦੀ ਹੈ ਨਾ ਵੀ ਅਸੀਂ ਇਹ ਮਿੱਟੀ, ਸਾਡਾ ਸਰੀਰ ਮਿੱਟੀ ਹੈ, ਸਾਡੇ 'ਚ ਹਵਾ, ਅੱਗ ਆ, ਸਾਡੇ 'ਚ ਪਾਣੀ ਆ।
ਹੂੰ ਜੀ ਜੀ।
ਜਿਹੜੀ ਵੀ ਚੀਜ਼ ਨੂੰ ਅਸੀਂ ਦੂਰ ਹੋ ਰਹੇ ਹਾਂ, ਅਸੀਂ ਮਿੱਟੀ ਤੋਂ ਵੀ ਦੂਰ ਹੋ ਗਏ, ਸਾਡੇ ਜਵਾਕਾਂ ਨੂੰ ਦੂਰ ਕਰ ਲਿਆ, ਖੇਡਣ ਨਹੀਂ ਦਿੰਦਾ ਮਿੱਟੀ 'ਚ।
ਹੂੰ ਹੂੰ
ਅੱਗ ਨੂੰ ਦੂਰ ਭੱਜਦੇ ਹਾਂ, ਸੂਰਜ ਆਪਾਂ ਲੈਣੋਂ ਹਟ ਗਏ, ਸੂਰਜ 'ਚ ਅੱਗ ਵਿਟਾਮਿਨ ਡੀ ਘਟਣ ਇਸ ਕਰਕੇ ਲੱਗ ਗਿਆ।
ਹੂੰ ਜੀ।
ਹਵਾ ਅਸੀਂ ਨਹੀਂ ਤਾਜ਼ੀ ਲੈਂਦੇ, ਗਰਮੀਆਂ 'ਚ ਅਸੀਂ ਠੋਕ ਕੇ ਅੰਦਰ ਵੜ ਜਾਂਦੇ ਹਾਂ, ਠੰਡਾਂ 'ਚ ਅਸੀਂ ਰਜਾਈਆਂ 'ਚ ਵੜ ਕੇ ਜੁੱਬੜਾਂ 'ਚ ਤੋਂ ਏਸੀ ਹੀਟਰ ਲਾ ਲੈਂਦੇ ਹਾਂ।
ਹੂੰ ਹੂੰ
ਯਾਨੀ ਅਸੀਂ ਕੁਦਰਤ ਨੂੰ ਨਿਹਾਰਨਾ ਹੀ ਛੱਡਤਾ, ਕੁਦਰਤ ਦਾ ਆਨੰਦ ਹੀ ਮਾਣਨਾ ਛੱਡਤਾ।
ਜੀ ਜੀ।
ਇਸ ਕਰਕੇ ਜਿਹੜਾ ਇਹ, ਸੋ ਮੈਨੂੰ ਤਾਂ ਬਾਈ ਇਹ ਚੀਜ਼ਾਂ ਨਜ਼ਾਰਾ ਦਿੰਦੀਆਂ ਨੇ, ਆਨੰਦ ਦਿੰਦੀਆਂ ਨੇ।
ਹੂੰ
ਉਹ ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ, ਜਿਹੜਾ ਉਹ ਖੁਮਾਰ ਆ, ਉਹ ਆਨੰਦ ਆ, ਉਹ ਬੰਦੇ ਨੂੰ ਸਕੂਨ ਆ, ਉਹ ਕੁਦਰਤ ਨਾਲ ਜੁੜ ਕੇ, ਮਿੱਟੀ ਨਾਲ ਜੁੜ ਕੇ ਆਉਂਦਾ।
ਹੂੰ ਹੂੰ
ਸੋ ਇਸ ਕਰਕੇ ਬਾਈ ਲੋਕਾਂ ਨੂੰ ਅਪੀਲ ਕਰਦੇ ਆ ਕਿ ਲਾਓ ਵੱਧ ਤੋਂ ਵੱਧ, ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡਾ ਹਰ ਪੱਖ ਤੋਂ ਸਹਿਯੋਗ ਦੇਵਾਂਗੇ।
ਹੂੰ ਜੀ। ਜੀ।
ਸੋ ਮੈਂ ਧੰਨਵਾਦ ਕਰਦਾ ਫਿਰ ਮੇਰੇ ਉਸ ਭਰਾ ਦਾ, ਸ਼ਾਮੇ ਦਾ, ਮਲੇਰਕੋਟਲੇ ਤੋਂ, ਜਿਹਨੇ ਇਹ ਸੇਵਾ ਕੀਤੀ ਹੈ।
ਹੂੰ ਜੀ।
ਉਹ ਬੰਦਾ, ਉਹਦੀ ਕੋਈ ਨਰਸਰੀ ਨਹੀਂ ਆ, ਉਹ ਗਾਹਾਂ ਤੋਂ ਮੁੱਲ ਲੈ ਕੇ ਸੇਵਾ ਕਰ ਰਿਹਾ।
ਹੂੰ
ਉਹ ਕਹਿੰਦਾ ਬਾਈ ਮੈਨੂੰ ਵੀ ਸ਼ੌਂਕ ਹੈ, ਜਨੂੰਨ ਆ, ਜਿੰਨਾ ਵੀ ਲੋਕ ਰੁੱਖ ਲਾਉਣਗੇ, ਉਹ ਮੈਨੂੰ ਇੱਕ ਬੂਟਾ 50 ਰੁਪਈਆਂ ਦਾ ਪਵੇ, ਮੈਨੂੰ 100 ਦਾ ਪਵੇ, ਮੈਨੂੰ 20 ਦਾ ਪਵੇ, ਮੈਂ ਤੁਹਾਨੂੰ ਲੈ ਕੇ ਦਊਂਗਾ ਤੇ ਲੋਕਾਂ ਨੂੰ ਲਵਾ ਦਿਓ।
ਜੀ।
ਲਾਏ ਜਿਓ, ਲਿਖਾ ਜਿਓ, ਸਾਲ ਬਾਅਦ ਗੇੜਾ ਮਾਰਾਂਗੇ, ਦੇਖਾਂਗੇ ਵੀ ਤੁਸੀਂ ਕਾਮਯਾਬ ਕੀਤੇ ਆ ਕਿ ਨਹੀਂ ਕੀਤੇ।
ਹੂੰ।
ਧੰਨਵਾਦ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।